ਥੰਮੇ ਕੋਈ ਨਾ ਸਾਧ ਬਿਨ, ਸਾਧ ਨਾ ਦਿਸੈ ਜਗ ਵਿੱਚ ਕੋਆ। ਗੁਰਮਤਿ ਦੇ ਵੇਦ ਵਿਆਸ ਭਾਈ ਸਾਹਿਬ ਭਾਈ ਗੁਰਦਾਸ ਜੀ ਇਹਨਾਂ ਸਤਰਾਂ ਅੰਦਰ ਬਿਆਨ ਕਰਦੇ ਹਨ ਕਿ ਇਸ ਜਗਤ ਅੰਦਰ ਮਨੁੱਖਤਾ ਉੱਪਰ ਆਈ ਮੁਸੀਬਤ ਨੂੰ ਸਿਰਫ ਰੱਬ ਦੇ ਦਰ ਤੇ ਪ੍ਰਵਾਨ ਕੋਈ ਸਾਧ ਜਨ ਹੀ ਠੱਲ ਪਾ ਸਕਦਾ ਹੈ, ਪਰ ਜਗਤ ਅੰਦਰ ਕੋਈ ਅਜਿਹਾ ਸਾਧੂ ਵੀ ਨਜ਼ਰ ਨਹੀਂ ਪੈਂਦਾ ਦਿਸਦਾ ਜਿਹੜਾ ਸਮਰੱਥ ਹੋਵੇ ਮਨੁੱਖਤਾ ਨੂੰ ਇਸ ਆਫਤ ਵਿੱਚੋਂ ਕੱਢਣ ਲਈ। ਹੁਣ ਸਵਾਲ ਹੈ ਕਿ ਸਾਧੂ ਨੂੰ ਹੀ ਕਿਉਂ ਜਗ ਦੇ ਪਾਰ ਉਤਾਰੇ ਦਾ ਸਾਧਨ ਕਿਹਾ ਗਿਆ ਹੈ? ਗੁਰਬਾਣੀ ਅੰਦਰੋਂ ਇਸ ਦਾ ਉੱਤਰ ਇਉਂ ਮਿਲਦਾ ਹੈ ਕਿ ਜਗਤ ਜਲੰਦੇ ਨੂੰ ਰੱਖਣ ਲਈ ਪਰਮੇਸ਼ਰ ਸਾਧੂ ਦਾ ਹੀ ਰੂਪ ਧਾਰ ਕੇ ਜੱਗ ਵਿੱਚ ਆਉਂਦਾ ਹੈ। ਸਾਧ ਰੂਪ ਆਪਣਾ ਤਨ ਧਾਰਿਆ, ਮਹਾ ਅਗਨ ਤੇ ਆਪ ਉਬਾਰਿਆ। ਅਜਿਹਾ ਪੂਰਨ ਸਾਧੂ ਜਿਹੜਾ ਪਰਮੇਸ਼ਰ ਨਾਲ ਇੱਕ ਸਰੂਪ ਹੋਇਆ ਹੁੰਦਾ ਹੈ, ਜੋ ਸਰੀਰ ਦੇ ਰੋਮ ਰੋਮ ਦੁਆਰਾ ਸ਼ਬਦ ਦਾ ਨਿਰੰਤਰ ਅਭਿਆਸ ਕਰਦਾ ਹੈ, ਜਿਸ ਦੀ ਆਤਮਿਕ ਅਵਸਥਾ ਹਰ ਦਿਨ, ਹਰ ਪਲ ਅਤੇ ਹਰ ਛਿਨ ਨਿਤ ਨਵੇਂ ਰੋਅ ਅੰਦਰ ਆਪਣੇ ਪਿਆਰੇ ਪ੍ਰਭੂ ਦੇ ਅਚਰਜ ਰਸ ਅੰਦਰ ਗੜੂੰਦ ਹੋਈ, ਜੋ ਪ੍ਰਭੂ ਆਪ ਵੀ ਹਰ ਪਲ ਹਰ ਛਿਨ ਨਿਤ ਨਵਾਂ ਹੋ ਕੇ ਵਿਚਰਦਾ ਹੈ, ਵਿਸਮਾਦ ਅਵਸਥਾ ਅੰਦਰ ਰਹਿੰਦੀ ਹੈ, ਜਿਸ ਅਚਰਜ ਅਵਸਥਾ ਨੂੰ ਰੱਬ ਦਾ ਪਿਆਰਾ ਸਾਧੂ ਆਪ ਹੀ ਜਾਣਦਾ ਹੁੰਦਾ ਹੈ ਅਤੇ ਇਸ ਦਾ ਭਰਪੂਰ ਆਨੰਦ ਮਾਣਦਾ ਹੈ, ਕਿਉਂਕਿ ਉਸ ਲਈ ਤਾਂ ਸੱਚ ਪਰਮੇਸ਼ਰ ਨਿਤ ਨਵਾਂ, ਗੁਰ ਕਿਰਪਾ ਤੇ ਨਿਤ ਚਵਾ ਹੀ ਜ਼ਿੰਦਗੀ ਦਾ ਉਦੇਸ਼ ਬਣਿਆ ਰਹਿੰਦਾ ਹੈ। ਅਜਿਹੀ ਅਵਸਥਾ ਅੰਦਰ ਵਿਚਰਨ ਵਾਲੇ ਸਾਧ ਜਨਾਂ ਨੇ ਸ਼ਬਦ ਦੁਆਰਾ ਲਵਲੀਨਤਾ ਹਾਸਲ ਕਰਕੇ ਆਪਣੇ ਹਿਰਦੇ ਅੰਦਰ ਪਰਮਾਤਮਾ ਨੂੰ ਬੰਨ੍ਹ ਕੇ ਰੱਖ ਲਿਆ ਹੁੰਦਾ ਹੈ। ਫਿਰ ਇਉਂ ਉਹਨਾਂ ਦਾ ਮੱਤ, ਉਪਦੇਸ਼, ਉਹਨਾਂ ਦੀ ਚਲਾਈ ਹੋਈ ਮਰਯਾਦਾ ਸਦੀਵੀ ਕਾਲ ਲਈ ਸਥਿਰ ਰਹਿਣ ਵਾਲੀ ਬਣ ਜਾਂਦੀ ਹੈ, ਜਿੱਥੇ ਨੌ ਨਿਧੀਆਂ ਤੇ ਅਠਾਰਾਂ ਸਿੱਧੀਆਂ ਹੱਥ ਬੰਨ੍ਹ ਕੇ ਕਾਰ ਕਮਾਉਣ ਲਈ ਹਮੇਸ਼ਾ ਹੀ ਤਤਪਰ ਰਹਿੰਦੀਆਂ ਹਨ। ਗੁਰਵਾਕ ਹੈ, ਬ੍ਰਹਮ ਬਿੰਦੈ ਤਿਸ ਦਾ ਬ੍ਰਹਮ ਮਤ ਰਹੈ, ਏਕ ਸ਼ਬਦ ਲਿਵ ਲਾਏ, ਨਵ ਨਿਧੀ ਅਠਾਰਾਂ ਸਿੱਧੀ ਪਿਛੇ ਲੱਗੀਆਂ ਫਿਰੈ, ਜੋ ਹਰ ਹਿਰਦੇ ਸਦਾ ਵਸਾਏ। ਅਜਿਹੇ ਰੱਬ ਦੇ ਦਰ ਤੇ ਪ੍ਰਵਾਨ ਸਾਧ ਜਨਾਂ ਦਾ ਹੁਕਮ ਰੱਬ ਦੀ ਦਰਗਾਹ ਅੰਦਰ ਵੀ ਚੱਲਦਾ ਹੈ, ਜਾਂ ਕਾ ਕਿਹਾ ਦਰਗਹਿ ਚੱਲਦਾ, ਅਤੇ ਸੰਪੂਰਨ ਰੱਬੀ ਸ਼ਕਤੀਆਂ ਉਹਨਾਂ ਅੱਗੇ ਅਧੀਨ ਹੋ ਕੇ ਵਰਤਦੀਆਂ ਹਨ। ਸੁਭਾਵਿਕ ਹੀ ਉਹਨਾਂ ਦੇ ਹਿਰਦੇ ਅੰਦਰ ਜੋ ਕੁਝ ਫੁਰਨਾ ਵੀ ਉਪਜਦਾ ਹੈ, ਉਹ ਪਰਮਾਤਮਾ ਬਗੈਰ ਕਿਸੇ ਦੇਰੀ ਦੇ ਉਸ ਨੂੰ ਪ੍ਰਵਾਨ ਕਰ ਲੈਂਦਾ ਹੈ। ਜਿਵੇਂ ਗੁਰਬਾਣੀ ਫਰਮਾਉਂਦੀ ਹੈ, ਜੋ ਜੋ ਚਿਤਵੈ ਸਾਧ ਜਨ ਸੋ ਲੇਤਾ ਮਾਨ। ਅਜਿਹੇ ਰੱਬ ਦੇ ਪਿਆਰੇ ਸਾਧ ਜਨ ਜਦੋਂ ਮਨੁੱਖਤਾ ਉੱਪਰ ਆਈਆਂ ਵਿਪਤਾਵਾਂ ਜਾਂ ਕਸ਼ਟਾਂ ਨੂੰ ਦੇਖ ਰਹੇ ਹੁੰਦੇ ਹਨ, ਸਹਿਜ ਸੁਭਾਅ ਹੀ ਉਹਨਾਂ ਦੇ ਹਿਰਦੇ ਅੰਦਰ ਪਰਮਾਤਮਾ ਨੂੰ ਸੰਬੋਧਨ ਇਹ ਬੋਲ ਤੈਂ ਕੀ ਦਰਦ ਨਾ ਆਇਆ ਜਦੋਂ ਨਿਕਲਦੇ ਹਨ, ਉਹ ਪਰਮਾਤਮਾ ਨੂੰ ਬੇਵਸ ਕਰ ਦਿੰਦੇ ਹਨ ਅਜਿਹੀਆਂ ਵਿਪਤਾਵਾਂ ਜਾਂ ਸੰਕਟ ਹਰਨ ਲਈ, ਕਿਉਂਕਿ ਇਹ ਉਸ ਮਾਲਕ ਦਾ ਬਿਰਦ ਵੀ ਹੈ ਆਪਣੇ ਪਿਆਰੇ ਸਾਧ ਜਨਾਂ ਦੇ ਕਿਸੇ ਵੀ ਬਚਨ ਨੂੰ ਨਿਸਫਲ ਨਹੀਂ ਜਾਣ ਦੇਣ ਦਾ। ਹੁਣ ਮੌਜੂਦਾ ਸਮੇਂ ਜਿਹੜੀ ਕਰੋਨਾ ਦੀ ਭਿਆਨਕ ਬਿਮਾਰੀ ਸਮੁੱਚੀ ਦੁਨੀਆ ਨੂੰ ਗ੍ਰਸੀ ਬੈਠੀ ਹੈ, ਉਹ ਕਿਸੇ ਰੱਬ ਦੇ ਪਿਆਰੇ ਸਾਧੂ ਦੇ ਇੱਕ ਹੁਕਮ ਅੱਗੇ ਪੂਰੀ ਤਰ੍ਹਾਂ ਨਿਵਰਤ ਹੋ ਸਕਦੀ ਸੀ, ਪਰ ਅੱਜ ਜਗਤ ਦੇ ਅਭਾਗ ਕਰਕੇ ਸੰਸਾਰ ਅੰਦਰ ਅਜਿਹਾ ਕੋਈ ਸਾਧੂ ਨਜ਼ਰ ਨਹੀਂ ਪੈ ਰਿਹਾ ਜਾਪਦਾ ਜਿਹੜਾ ਸਮਰੱਥ ਹੋਵੇ ਪੂਰਨ ਮਨੁੱਖਤਾ ਉੱਪਰ ਆਏ ਹੋਏ ਕਸ਼ਟਾਂ ਨੂੰ ਆਪਣੇ ਉੱਪਰ ਲੈਣ ਲਈ। ਸਾਡੇ ਪਾਸ ਇਸ ਦਾ ਇਤਿਹਾਸਕ ਸਬੂਤ ਹੈ ਕਿ ਕਿਵੇਂ ਸਿੱਖਾਂ ਦੇ ਅੱਠਵੇਂ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਮਨੁੱਖਤਾ ਉੱਪਰ ਤਰਸ ਖਾ ਕੇ ਦਿੱਲੀ ਅੰਦਰ ਫੈਲੀ ਹੋਈ ਚੇਚਕ ਦੀ ਮਹਾਂਮਾਰੀ ਨੂੰ ਆਪਣੇ ਸਰੀਰ ਉੱਪਰ ਲੈਂਦਿਆਂ ਇਸ ਦੇ ਖਾਤਮੇ ਦਾ ਹੁਕਮ ਕਰ ਦਿੱਤਾ ਸੀ। ਅਜੋਕੇ ਕਾਲ ਅੰਦਰ ਵੀ ਜ਼ਿਕਰ ਮਿਲਦਾ ਹੈ ਕਿ ਸੰਨ ਉੱਨੀ ਸੌ ਸਤਵੰਜਾ ਦੌਰਾਨ ਸੂਰਜ ਛਿਪਣ ਤੋਂ ਬਾਅਦ ਤਕਰੀਬਨ ਅੱਧੇ ਅਸਮਾਨ ਦਾ ਰੰਗ ਬਹੁਤ ਦੇਰ ਤੀਕ ਗੂੜ੍ਹਾ ਲਾਲ ਰਹਿੰਦਾ ਸੀ ਅਤੇ ਹਨੇਰਾ ਪੈਣ ਸਮੇਂ ਪੱਛਮ ਵੱਲ ਇੱਕ ਚਮਕਦੇ ਹੋਏ ਤਾਰੇ ਦੇ ਨੀਚੇ ਰੋਸ਼ਨੀ ਦੀ ਲੰਮੀ ਚੌੜੀ ਲਕੀਰ ਪੂੰਛ ਨਜ਼ਰ ਪੈਂਦੀ ਸੀ, ਜਿਸ ਨੂੰ ਉਸ ਵਕਤ ਬੋਦੀ ਵਾਲਾ ਤਾਰਾ ਕਿਹਾ ਜਾਂਦਾ ਸੀ। ਇਹਨਾਂ ਅਜੀਬ ਪ੍ਰਾਕਿਰਤਿਕ ਕਿਰਿਆਵਾਂ ਨੂੰ ਵੇਦਾਂ ਸ਼ਾਸਤਰਾਂ ਅਤੇ ਹੋਰ ਵੱਖੋ ਵੱਖ ਧਰਮਾਂ ਦੇ ਗਿਆਤਾ ਮਨੁੱਖਤਾ ਉੱਪਰ ਇੱਕ ਅਸ਼ੁਭ ਅਤੇ ਵੱਡਾ ਕਹਿਰ ਮੰਨਦੇ ਹੋਏ ਇਸ ਦੇ ਖਾਤਮੇ ਲਈ ਅਨੇਕਾਂ ਹੀ ਜੱਗ, ਪਾਠ, ਪੂਜਾ ਅਤੇ ਹੋਰ ਜੰਤਰ ਮੰਤਰ ਕਰਵਾਏ, ਪਰ ਕੋਈ ਫਰਕ ਨਹੀਂ ਸੀ ਪਿਆ। ਉਸ ਵਕਤ ਨਾਨਕਸਰ ਕਲੇਰਾਂ ਵਾਲੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਗੁਲਾਬੀ ਬਾਗ ਦਿੱਲੀ ਵਿਖੇ ਦੀਵਾਨ ਲਗਾ ਰਹੇ ਸਨ। ਹਿੰਦੂਆਂ ਦੇ ਇੱਕ ਮੰਨੇ ਪਰਮੰਨੇ ਧਾਰਮਿਕ ਆਗੂ ਸਵਾਮੀ ਗੋਦੱਤ ਜੀ, ਜਿਹੜੇ ਉਸ ਵਕਤ ਦੇ ਰਾਸ਼ਟਰਪਤੀ ਡਾਕਟਰ ਰਜਿੰਦਰ ਪ੍ਰਸਾਦ ਅਤੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਦੇ ਗੁਰੂ ਵੀ ਸਨ, ਹਿੰਦੁਸਤਾਨ ਦੇ ਇੱਕ ਬਹੁਤ ਵੱਡੇ ਧਨਾਢ ਬਿਰਲਾ ਸੇਠ ਜੀ ਨਾਲ ਬਾਬਾ ਜੀ ਦੇ ਦੀਵਾਨ ਦੀ ਹਾਜ਼ਰੀ ਭਰਨ ਅਤੇ ਨਾਲ ਹੀ ਆਪਣੇ ਕੁਝ ਸਵਾਲਾਂ ਦਾ ਤਸੱਲੀ ਬਖਸ਼ ਉੱਤਰ ਲੈਣ ਲਈ ਆਏ। ਦੀਵਾਨ ਦੀ ਸਮਾਪਤੀ ਬਾਅਦ ਉਹਨਾਂ ਨੇ ਬਾਬਾ ਜੀ ਪਾਸੋਂ ਇਕੱਲੇ ਮੁਲਾਕਾਤ ਲਈ ਸਮਾਂ ਮੰਗਿਆ, ਜਿਸ ਦੀ ਤੁਰੰਤ ਆਗਿਆ ਬਾਬਾ ਜੀ ਨੇ ਦੇ ਦਿੱਤੀ। ਮੁਲਾਕਾਤ ਦੌਰਾਨ ਸਵਾਮੀ ਜੀ ਨੇ ਉਪਰੋਕਤ ਦੱਸੀਆਂ ਹੋਈਆਂ ਅਜੀਬ ਪ੍ਰਾਕਿਰਤਿਕ ਕਿਰਿਆਵਾਂ ਦਾ ਜ਼ਿਕਰ ਕਰਦੇ ਹੋਏ ਬੇਨਤੀ ਕਰਨ ਲੱਗੇ ਕਿ ਅਸੀਂ ਤੁਹਾਡੇ ਪਾਸੋਂ ਆਉਣ ਵਾਲੇ ਭਿਆਨਕ ਸਮੇਂ ਬਾਰੇ ਜਾਣਨਾ ਚਾਹੁੰਦੇ ਹਾਂ, ਜਿਹੜਾ ਮਨੁੱਖਤਾ ਤੇ ਬਹੁਤ ਭਾਰੂ ਹੋ ਕੇ ਆ ਰਿਹਾ ਹੈ। ਇਹ ਸੁਣ ਕੇ ਬਾਬਾ ਜੀ ਬੜੇ ਨਿਰਾਸ਼ਤਾ ਭਰੇ ਅੰਦਾਜ਼ ਅੰਦਰ ਬੋਲੇ ਕਿ ਅਸੀਂ ਤਾਂ ਸੋਚਦੇ ਸੀ ਕਿ ਸਾਡੀ ਮੁਲਾਕਾਤ ਬਹੁਤ ਵੱਡੇ ਮਹਾਂਪੁਰਸ਼ਾਂ ਨਾਲ ਹੋਣ ਲੱਗੀ ਹੈ, ਪਰਮਾਤਮਾ ਬਾਰੇ ਕੁਝ ਵਿਚਾਰ ਵਟਾਂਦਰਾ ਕਰਕੇ ਮਨ ਖੁਸ਼ ਹੋਵੇਗਾ, ਪਰ ਇਹ ਦੁਨਿਆਵੀ ਸਵਾਲ ਕਰਕੇ ਤੁਸੀਂ ਸਾਨੂੰ ਨਿਰਾਸ਼ਤਾ ਵਿੱਚ ਪਾ ਦਿੱਤਾ ਹੈ। ਇਹ ਸਾਡਾ ਕੰਮ ਨਹੀਂ ਪਰਮਾਤਮਾ ਦੇ ਕਿਸੇ ਵੀ ਕੰਮ ਤੇ ਕਿੰਤੂ ਪਰੰਤੂ ਕਰੀਏ। ਪਰਮਾਤਮਾ ਜੋ ਵੀ ਕਰੇਗਾ ਭਲਾ ਹੀ ਕਰੇਗਾ। ਸਵਾਮੀ ਜੀ ਨੇ ਫਿਰ ਆਪਣੀ ਚਿੰਤਾ ਦਾ ਪ੍ਰਗਟਾਵਾ ਕਰਦੇ ਹੋਏ ਬੇਨਤੀ ਕੀਤੀ ਕਿ ਉਸ ਨੂੰ ਡਾਕਟਰ ਰਜਿੰਦਰਾ ਪ੍ਰਸਾਦ ਤੇ ਪੰਡਿਤ ਜਵਾਹਰ ਲਾਲ ਨਹਿਰੂ ਅਕਸਰ ਹੀ ਆਉਣ ਵਾਲੇ ਭਿਆਨਕ ਸਮੇਂ ਬਾਰੇ ਪੁੱਛਦੇ ਰਹਿੰਦੇ ਹਨ, ਜਿਸ ਨੂੰ ਟਾਲਣ ਲਈ ਅਸੀਂ ਵੇਦਾਂ ਸ਼ਾਸਤਰਾਂ ਦੀ ਵਿਧੀ ਅਨੁਸਾਰ ਅਨੇਕਾਂ ਹੀ ਉਪਾਅ ਕਰ ਚੁੱਕੇ ਹਾਂ, ਪਰ ਮਨ ਨੂੰ ਤਸੱਲੀ ਨਹੀਂ ਆ ਰਹੀ। ਅਸੀਂ ਸੁਣਿਆ ਹੈ ਕਿ ਤੁਸੀਂ ਗੁਰੂ ਨਾਨਕ ਸਾਹਿਬ ਦੇ ਦਰ ਤੇ ਬਖਸ਼ੇ ਹੋਏ ਸੰਤ ਮਹਾਂਪੁਰਸ਼ ਹੋ, ਤੁਹਾਡੇ ਪਾਸ ਇਸ ਦਾ ਕੋਈ ਜ਼ਰੂਰ ਉਪਾਅ ਹੋਏਗਾ।
ਬਾਬਾ ਜੀ ਨੀਵੀਂ ਪਾਈ ਆਪਣੇ ਨਿੱਜ ਧਿਆਨ ਅੰਦਰ ਚਲੇ ਗਏ। ਥੋੜ੍ਹੀ ਦੇਰ ਬਾਅਦ ਆਪਣੇ ਨੇਤਰ ਖੋਲ੍ਹਦਿਆਂ ਸਹਿ ਸੁਭਾਅ ਹੀ ਬਚਨ ਕਰਨ ਲੱਗੇ। ਜਦੋਂ ਤੱਕ ਜਗਿਆਸੂ ਪਰਮੇਸ਼ਰ ਦੇ ਨਾਮ ਰੂਪੀ ਕਿੱਲੀ ਨਾਲ ਲੱਗਿਆ ਰਹਿੰਦਾ ਹੈ, ਉਦੋਂ ਤੱਕ ਕਾਲ ਰੂਪੀ ਚੱਲਦੀ ਹੋਈ ਚੱਕੀ ਉਸ ਦਾ ਕੁਝ ਵਿਗਾੜ ਨਹੀਂ ਸਕਦੀ। ਜਿਵੇਂ ਆਟਾ ਪੀਸਣ ਵਾਲੀ ਚੱਕੀ ਦੀ ਕਿੱਲੀ ਨਾਲ ਜਿਹੜੇ ਦਾਣੇ ਲੱਗੇ ਰਹਿੰਦੇ। ਸਾਡੇ ਸਤਿਗੁਰਾਂ ਨੇ ਸਾਨੂੰ ਹਰ ਇੱਕ ਮੁਸੀਬਤ ਦਾ ਉਪਾਅ ਧੁਰ ਕੀ ਬਾਣੀ ਦਾ ਹੀ ਕਿਹਾ ਹੈ। ਜਦੋਂ ਧੁਰ ਕੀ ਬਾਣੀ ਦੇ ਅਖੰਡ ਪਾਠ ਸਾਹਿਬ ਚਾਰੇ ਕੁੰਡਾਂ ਅੰਦਰ ਸੁਣਾਈ ਦੇਣ ਲੱਗੇ, ਇਹ ਭਿਆਨਕ ਸਮਾਂ ਮਨੁੱਖਤਾ ਦਾ ਕੁਝ ਨਹੀਂ ਵਿਗਾੜ ਸਕੇਗਾ। ਬਾਬਾ ਜੀ ਦੇ ਇਹ ਸੰਖੇਪ ਪ੍ਰਭਾਵਸ਼ਾਲੀ ਬਚਨ ਸੁਣ ਕੇ ਦੋਵੇਂ ਕੀਲੇ ਗਏ। ਬਿਰਲਾ ਸੇਠ ਨੇ ਇਹਨਾਂ ਅਖੰਡ ਪਾਠ ਸਾਹਿਬਾਂ ਨੂੰ ਆਪਣੇ ਬਿਰਲਾ ਮੰਦਰ ਨਾਲ ਲੱਗਦੇ ਇੱਕ ਵੱਡੇ ਹਾਲ ਅੰਦਰ ਕਰਵਾਉਣ ਲਈ ਬੇਨਤੀ ਕੀਤੀ, ਜਿਹੜੀ ਬਾਬਾ ਜੀ ਨੇ ਸਵੀਕਾਰ ਕਰ ਲਈ। ਇਉਂ ਬਿਰਲਾ ਮੰਦਰ ਦੇ ਸਥਾਨ ਤੇ ਬਾਬਾ ਜੀ ਨੇ ਇੱਕ ਸੌ ਇੱਕ ਸ੍ਰੀ ਅਖੰਡ ਪਾਠ ਸਾਹਿਬ ਕਰਵਾਏ ਅਤੇ ਉੱਥੇ ਮੰਦਰ ਦੇ ਪਿਛਲੇ ਪਾਸੇ ਲੱਗਦੀ ਹੋਈ ਖੁੱਲ੍ਹੀ ਜਗ੍ਹਾ ਤੇ ਦੋਨੋਂ ਵਕਤ ਬਾਬਾ ਜੀ ਦਾ ਦੀਵਾਨ ਲੱਗਦਾ ਰਿਹਾ। ਗੁਲਾਬੀ ਬਾਗ ਦਿੱਲੀ ਵਿਖੇ ਪਹਿਲਾਂ ਹੀ ਵੱਡੀ ਗਿਣਤੀ ਅੰਦਰ ਅਖੰਡ ਪਾਠ ਸਾਹਿਬ ਬਾਬਾ ਜੀ ਦੀ ਨਿਗਰਾਨੀ ਹੇਠ ਚੱਲ ਰਹੇ ਸਨ। ਉੱਥੇ ਬੜੀ ਗਿਣਤੀ ਭਾਰੀ ਗਿਣਤੀ ਅੰਦਰ ਅੰਮ੍ਰਿਤ ਪ੍ਰਚਾਰ ਵੀ ਹੋਇਆ। ਇਹਨਾਂ ਤੋਂ ਇਲਾਵਾ ਦਿੱਲੀ ਦੇ ਹੋਰ ਬਹੁਤ ਥਾਵਾਂ ਤੇ ਬਾਬਾ ਜੀ ਦਾ ਹੁਕਮ ਪਾ ਕੇ ਮਨੁੱਖਤਾ ਉੱਪਰ ਮੰਡਲਾ ਰਹੇ ਕਸ਼ਟਾਂ ਨੂੰ ਮਿਟਾਉਣ ਲਈ ਅਨੇਕਾਂ ਹੀ ਅਖੰਡ ਪਾਠ ਸਾਹਿਬ ਕਰਵਾਏ ਗਏ। ਇਉਂ ਕਾਫੀ ਸਮਾਂ ਦਿੱਲੀ ਬਿਤਾਉਣ ਬਾਅਦ ਬਾਬਾ ਜੀ ਨਾਨਕਸਰ ਕਲੇਰਾਂ ਪਰਤ ਆਏ। ਇੱਥੇ ਵੱਡੇ ਬਾਬਾ ਜੀ ਦੀ ਵਰਸ਼ੀ ਆ ਰਹੀ ਸੀ। ਬਾਬਾ ਜੀ ਨੇ ਵਰਸ਼ੀ ਦੇ ਭੋਗਾਂ ਤੇ ਸੰਗਤ ਨੂੰ ਸਾਵਧਾਨ ਕੀਤਾ ਕਿ ਦੁਨੀਆ ਭਰ ਮਨੁੱਖਤਾ ਉੱਪਰ ਬਹੁਤ ਵੱਡਾ ਕਸ਼ਟ ਆ ਰਿਹਾ ਹੈ, ਜਿਸ ਦੇ ਖਾਤਮੇ ਲਈ ਸਾਰੀ ਸੰਗਤ ਨੇ ਆਪਣੇ ਘਰਾਂ ਅੰਦਰ ਵੱਧ ਤੋਂ ਵੱਧ ਜਾਪ ਤਾਪ ਅਤੇ ਗੁਰਬਾਣੀ ਦੇ ਪਾਠ ਕਰਨੇ ਹਨ। ਆ ਬਾਬਾ ਜੀ ਨੇ ਨਾਨਕਸਰ ਕਲੇਰਾਂ ਵਿਖੇ ਮਨੁੱਖਤਾ ਦੇ ਕਲਿਆਣ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਖੰਡ ਪਾਠ ਸਾਹਿਬ ਦੀਆਂ ਸਤਾਰਾਂ ਇਕੋਤਰੀਆਂ ਕਰਵਾਈਆਂ। ਜਿਸ ਦਿਨ ਇਹਨਾਂ ਇਕੋਤਰੀਆਂ ਦਾ ਆਖਰੀ ਕੜੀ ਦੇ ਪਾਠਾਂ ਦਾ ਭੋਗ ਪਿਆ, ਉਸ ਦਿਨ ਸਤਿਗੁਰਾਂ ਦਾ ਇਹ ਹੁਕਮਨਾਮਾ ਆਇਆ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਿਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਿਤਪਾਲੋ ਹਮ ਬਾਰਕ ਤੁਮਰੇ ਧਾਰੇ। ਜਿਹਵਾ ਏਕ ਕਵਣ ਗੁਣ ਕਹੀਐ ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਨਹੀ ਲਹੀਐ ਰਹਾਉ। ਕੋਟ ਅਪਰਾਧ ਹਮਾਰੇ ਖੰਡੋ ਅਨਕ ਵਿਧੀ ਸਮਝਾਵੋ, ਹਮ ਅਗਿਆਨ ਅਲਪ ਥੋਰੀ ਤੁਮ ਆਪਨ ਬਿਰਦ ਰਖਾਵੋ। ਤੁਮਰੀ ਸ਼ਰਨ ਤੁਮਾਰੀ ਆਸਾ ਤੁਮ ਹੀ ਸਜਣ ਸੁਹੇਲੇ, ਰਾਖੋ ਰਾਖਣ ਹਾਰ ਦਿਆਲਾ ਨਾਨਕ ਕਰਕੇ ਗੋਲੇ। ਸਤਿਗੁਰਾਂ ਦੀ ਮਿਹਰ ਅਤੇ ਪ੍ਰਸੰਨਤਾ ਵਾਲਾ ਇਹ ਹੁਕਮਨਾਮਾ ਸੁਣ ਕੇ ਬਾਬਾ ਜੀ ਅਤਿਅੰਤ ਖੁਸ਼ ਹੋਏ ਅਤੇ ਬਚਨ ਕੀਤੇ, ਕਿ ਪ੍ਰਮਾਤਮਾ ਨੇ ਮਨੁੱਖ ਮਨੁੱਖਤਾ ਦਾ ਕੋਈ ਵੀ ਗੁਣ ਔਗੁਣ ਨਾ ਚਿਤਾਰਦੇ ਹੋਏ ਇਸ ਨੂੰ ਬਖਸ਼ ਲਿਆ ਹੈ ਅਤੇ ਇਸ ਉੱਪਰ ਆਉਣ ਵਾਲਾ ਭਿਆਨਕ ਸੰਕਟ ਟਲ ਗਿਆ ਹੈ। ਇਉਂ ਧੁਰ ਕੀ ਬਾਣੀ, ਜਿਹੜੀ ਤ੍ਰੈ ਕਲ ਸੱਤ ਹੈ, ਦੇ ਪ੍ਰਤਾਪ ਸਦਕਾ ਮਨੁੱਖਤਾ ਉੱਪਰ ਮੰਡਲਾਉਂਦੇ ਹੋਏ ਕਸ਼ਟ ਨੂੰ ਇੱਕ ਪੂਰਨ ਸਾਧ ਦੇ ਬਚਨਾਂ ਨੇ ਠੱਲ ਪਾਈ ਅਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜਸ ਨੂੰ ਪੂਰੇ ਜਗਤ ਅੰਦਰ ਪ੍ਰਗਟਾਉਂਦਿਆਂ ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਰ ਰਾਖੀ ਮੇਰੀ ਦੇ ਮਹਾਂਵਾਕਾਂ ਨੂੰ ਪੂਰਾ ਕੀਤਾ। ਉਸੇ ਦਿਨ ਹੀ ਸੂਰਜ ਛਿਪਣ ਤੋਂ ਬਾਅਦ ਨਾ ਤਾਂ ਅਸਮਾਨ ਦਾ ਗੂੜਾ ਲਾਲ ਰੰਗ ਹੀ ਦਿਖਾਈ ਦਿੱਤਾ ਤੇ ਨਾ ਹੀ ਚਮਕਦੇ ਹੋਏ ਤਾਰੇ ਦੀ ਲੰਮੀ ਚੌੜੀ ਬੋਦੀ। ਇਉਂ ਦੁਨੀਆ ਭਰ ਦੇ ਲੋਕਾਂ ਦੇ ਦਿਲਾਂ ਅੰਦਰੋਂ ਡਰ ਤੇ ਸਹਿਮ ਜਾਂਦਾ ਰਿਹਾ। ਅਗਲੇ ਦਿਨ ਹੀ ਬਾਬਾ ਜੀ ਦੇ ਸੱਜੇ ਚਰਨ ਦੇ ਅੰਗੂਠੇ ਉੱਪਰ ਇੱਕ ਫੋੜਾ ਜਿਹਾ ਉੱਭਰ ਕੇ ਆਉਣ ਲੱਗਿਆ, ਜਿਹੜਾ ਦਿਨਾਂ ਅੰਦਰ ਹੀ ਬਹੁਤ ਵੱਡਾ ਹੋ ਗਿਆ। ਡਾਕਟਰਾਂ ਨੇ ਬਾਬਾ ਜੀ ਨੂੰ ਚੀਰਾ ਲਾਉਣ ਦੀ ਸਲਾਹ ਦਿੱਤੀ, ਜਿਹੜੀ ਬਾਬਾ ਜੀ ਨੇ ਠੁਕਰਾ ਦਿੱਤੀ ਅਤੇ ਵਚਨ ਕੀਤੇ ਕਿ ਸਭ ਕੁਝ ਪਰਮੇਸ਼ਰ ਦੇ ਹੁਕਮ ਅੰਦਰ ਹੀ ਹੋ ਰਿਹਾ ਹੈ। ਬਾਅਦ ਵਿੱਚ ਇਹ ਫੋੜਾ ਬਹੁਤ ਦਿਨਾਂ ਬਾਅਦ ਆਪੇ ਹੀ ਫੁੱਟ ਗਿਆ ਅਤੇ ਇਸ ਉੱਪਰ ਮਲਮ ਪੱਟੀ ਹੁੰਦੀ ਰਹੀ। ਬਾਬਾ ਜੀ ਦਾ ਜਿਹੜਾ ਰਬੜ ਦਾ ਜੋੜਾ ਪਹਿਨਦੇ ਸਨ, ਉਸ ਨੂੰ ਜ਼ਖਮੀ ਅੰਗੂਠੇ ਵਾਲੀ ਜਗ੍ਹਾ ਤੋਂ ਕੱਟਿਆ ਗਿਆ। ਦਾਸ ਨੇ ਉੱਨੀ ਸੌ ਸੱਤਰ ਵਿੱਚ ਇਸ ਪਵਿੱਤਰ ਜੋੜੇ ਦੇ ਦਰਸ਼ਨ ਪ੍ਰਿੰਸੀਪਲ ਸਰਦਾਰ ਬਲਵੀਰ ਸਿੰਘ ਜੀ ਦੇ ਘਰ ਜਗਰਾਉਂ ਵਿਖੇ ਕੀਤੇ, ਜਿਸ ਉੱਪਰ ਦਵਾਈ ਦੇ ਨਿਸ਼ਾਨ ਪ੍ਰਤੱਖ ਨਜ਼ਰ ਆ ਰਹੇ ਸਨ। ਅੱਜ ਕੱਲ੍ਹ ਇਹ ਪਵਿੱਤਰ ਜੋੜਾ ਅਮਰੀਕਾ ਵਿਖੇ ਪ੍ਰਿੰਸੀਪਲ ਸਾਹਿਬ ਪਾਸ ਦੇ ਸੁਸ਼ੋਭਿਤ ਹੈ। ਦਾਸ ਵੱਲੋਂ ਬੋਲਦਿਆਂ ਹੋਇਆਂ ਕਿਸੇ ਪ੍ਰਕਾਰ ਦੀ ਤਰੁੱਟੀ ਜਾਂ ਵੱਧ ਘੱਟ ਪੜ੍ਹਿਆ ਗਿਆ ਹੋਵੇ, ਉਸ ਲਈ ਦਾਸ ਬਾਬਾ ਜੀ ਪਾਸੋਂ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।